december january ਮਹੀਨੇ ਦੀ ਆਹ ਗਲਤੀ ਨਾਲ ਹਰ ਸਾਲ ਬਹੁਤ ਸਾਰੇ ਲੋਕ ਮੌਤ ਦੇ ਵਿੱਚ ਚਲੇ ਜਾਂਦੇ ਨੇ। ਕਹਿਣ ਤੋਂ ਭਾਵ ਉਹਨਾਂ ਮਰ ਜਾਂਦੇ ਨੇ, ਬੈਠੇ ਬਿਠਾਇਆ ਉਹਨਾਂ ਨੂੰ ਕਈ ਵਾਰਾਂ ਮੌਤ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਵੇਖਦੇ ਹੋ ਕਿ ਇਹਨਾਂ ਦੋਵਾਂ ਮਹੀਨਿਆਂ 'ਚ ਬਹੁਤ ਜ਼ਿਆਦਾ ਠੰਡ ਹੁੰਦੀ ਆ। ਬੇਸ਼ੱਕ ਨਵੰਬਰ 'ਚ ਵੀ ਠੰਡ ਹੁੰਦੀ ਆ, ਫਰਵਰੀ 'ਚ ਵੀ ਹੁੰਦੀ ਆ, ਲੇਕਿਨ ਦਸੰਬਰ ਤੇ ਜਨਵਰੀ ਮੰਥ ਵਿੱਚ ਬਹੁਤ ਜ਼ਿਆਦਾ ਠੰਡ ਹੁੰਦੀ ਆ। ਤੁਸੀਂ ਇਹ ਵੀ ਜਾਣਦੇ ਹੋ ਕਿ ਇਹਨਾਂ ਮਹੀਨਿਆਂ ਦੇ ਵਿੱਚ ਟੈਂਪਰੇਚਰ ਜਿਹੜਾ ਹੁੰਦਾ, ਬਾਹਰੀ ਟੈਂਪਰੇਚਰ, ਉਹ 1 ਡਿਗਰੀ ਤੱਕ ਵੀ ਪਹੁੰਚ ਜਾਂਦਾ, ਕਈ ਵਾਰਾਂ ਮਾਈਨਸ ਤੇ ਵੀ ਪਹੁੰਚ ਜਾਂਦਾ। ਤੇ ਜਿਹੜਾ ਮਨੁੱਖੀ ਸਰੀਰ ਹੈ ਸਾਡਾ, ਇਹਦਾ ਟੈਂਪਰੇਚਰ 37 ਡਿਗਰੀ ਸੈਲਸੀਅਸ ਤੱਕ ਹੁੰਦਾ ਆ। ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। ਹੁਣ ਸਰੀਰ ਨੂੰ ਚਾਹੀਦਾ ਹੁੰਦਾ ਕਿ ਉਹਨੂੰ ਹੀਟ ਵੀ ਮਿਲੇ ਤੇ ਕਹਿਣ ਤੋਂ ਭਾਵ ਗਰਮੈਸ਼ ਵੀ ਮਿਲੇ, ਤਾਂ ਕਿ ਉਹ ਸਰੀਰ ਸਾਡਾ ਮੈਨੇਜਮੈਂਟ ਕਰਦਾ ਰਵੇ। ਤੁਸੀਂ ਅਕਸਰ ਵੇਖਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਕਈਆਂ ਲੋਕਾਂ ਨੂੰ ਠੰਡ ਦੇ ਨਾਲ ਨਿੱਕੀਆਂ ਨਿੱਕੀਆਂ ਜਿਹੜੀਆਂ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਕੰਬਣੀ ਜਿਹੀ ਛਿੜਦੀ ਆ। ਉਹਦਾ ਕਾਰਨ ਇਹ ਹੁੰਦਾ ਕਿ ਸਰੀਰ ਬਾਰ-ਬਾਰ ਆਪਣੇ ਸਰੀਰ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਅੰਦਰ ਦਾ ਟੈਂਪਰੇਚਰ ਠੀਕ ਰਵੇ, ਬਾਹਰੋਂ ਉਹਨੂੰ ਪ੍ਰਭਾਵ ਬਹੁਤਾ ਨਾ ਪਵੇ। ਲੇਕਿਨ ਅਸੀਂ ਕਰਦੇ ਕੀ ਹਾਂ ਕਿ ਇਹਨਾਂ 2 ਮਹੀਨਿਆਂ ਦੇ ਵਿੱਚ ਬਹੁਤ ਸਾਰੇ ਵਿਆਹ ਹੁੰਦੇ ਨੇ, ਜਿਵੇਂ ਦਸੰਬਰ ਤੇ ਜਨਵਰੀ ਦੇ ਵਿੱਚ, ਤੇ ਬਹੁਤ ਸਾਰੇ ਵਿਆਹਾਂ ਦੇ ਵਿੱਚ ਜਦੋਂ ਲੋਕ ਜਾਂਦੇ ਨੇ, ਕਈ ਲੋਕ ਤਾਂ ਗੱਡੀਆਂ ਤੇ ਜਾਂਦੇ ਨੇ, ਬੱਸਾਂ ਤੇ ਜਾਂਦੇ ਨੇ, ਮੋਟਰਸਾਈਕਲਾਂ ਤੇ ਵੀ ਜਾਂਦੇ ਹੋਣਗੇ। ਜਿਹੜੇ ਭੈਣ ਭਰਾ ਮੋਟਰਸਾਈਕਲਾਂ ਤੇ ਜਾਂਦੇ ਨੇ, ਉਹਨਾਂ ਨੂੰ ਜ਼ਿਆਦਾ ਠੰਡ ਮਹਿਸੂਸ ਹੁੰਦੀ ਆ, ਕਿਉਂਕਿ ਉਹਨਾਂ ਦਾ ਜਿਹੜਾ ਬਾਹਰੀ ਸਰਕਲ ਬਹੁਤ ਜ਼ਿਆਦਾ ਠੰਡ ਦੇ ਨਾਲ ਬਣ ਜਾਂਦਾ ਆ। ਤੇ ਜਦੋਂ ਵਿਆਹ ਸ਼ਾਦੀ 'ਚ ਜਾਂਦੇ ਨੇ ਤੇ ਜਾਂਦਿਆਂ ਹੀ ਉਹ ਫਿਰ ਕਹਿਣਗੇ, "ਚਲੋ ਜੀ, ਕੋਲਡ ਡਰਿੰਕ ਪੀ ਲਓ, ਠੰਡੀ ਚੀਜ਼ ਆ ਖਾ ਲਓ, ਆਈਸਕ੍ਰੀਮ ਖਾ ਲਓ, ਮਠਿਆਈ ਖਾ ਲਓ," ਜਾਂ ਹੋਰ ਬਹੁਤ ਸਾਰੀਆਂ ਠੰਡੀਆਂ ਚੀਜ਼ਾਂ ਖਾਂਦੇ ਨੇ। ਹੁਣ ਜੇ ਬਾਹਰੀ ਟੈਂਪਰੇਚਰ ਡਾਊਨ ਆ, ਤੇ ਇਹਦਾ ਮਤਲਬ ਇਹ ਹੈ ਕਿ ਜਿਹੜੀ ਠੰਡੀ ਚੀਜ਼ ਅਸੀਂ ਖਾਣ ਲੱਗੇ ਆ, ਉਹਦਾ ਟੈਂਪਰੇਚਰ ਵੀ ਤੇ ਡਾਊਨ ਹੀ ਹੋਵੇਗਾ ਨਾ। ਉਹਦਾ ਵੀ ਟੈਂਪਰੇਚਰ ਜਿਹੜਾ ਵਾ 1 ਡਿਗਰੀ ਤੋਂ 5 ਜਾਂ 7 ਜਾਂ 8 ਡਿਗਰੀ ਤੱਕ ਹੋਵੇਗਾ। ਫਿਰ ਕੀ ਹੁੰਦਾ ਕਿ ਇੱਕ ਸਾਡਾ ਸਰੀਰ ਅੱਗੇ ਇੱਕ ਸੰਘਰਸ਼ ਕਰ ਰਿਹਾ ਹੁੰਦਾ ਠੰਡ ਦੇ ਨਾਲ। ਦੂਸਰਾ, ਜਦੋਂ ਅਸੀਂ ਕੋਈ ਠੰਡੀ ਚੀਜ਼ ਖਾ ਲੈਂਦੇ ਹਾਂ, ਜਿਵੇਂ ਠੰਡੀਆਂ ਮਠਿਆਈਆਂ ਖਾ ਲਈਆਂ ਜਾਂ ਕੋਲਡ ਡਰਿੰਕਸ ਪੀ ਲਈਆਂ, ਜੂਸ ਪੀ ਲਏ, ਤਾਂ ਫਿਰ ਉਹਦੇ ਨਾਲ ਸਾਡੇ ਅੰਦਰ ਜਿਹੜਾ ਵਾ ਉਹ ਬਲੱਡ ਸਰਕੂਲੇਸ਼ਨ ਹੋਰ ਪ੍ਰਭਾਵਿਤ ਹੁੰਦਾ ਆ। ਜਿਹੜਾ ਸਾਡਾ ਹਾਰਟ ਆ, ਉਹਨੂੰ ਬਹੁਤ ਸਾਰੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ, ਜਿਹਦੇ ਕਰਕੇ ਹਾਰਟ ਅਟੈਕ ਦੀਆਂ ਸੰਭਾਵਨਾ ਬਹੁਤ ਜ਼ਿਆਦਾ ਸਰਦੀਆਂ 'ਚ ਵੱਧ ਜਾਂਦੀਆਂ ਨੇ। ਤੇ ਫਿਰ ਕੀਤਾ ਕੀ ਜਾਵੇ, ਫਿਰ ਕਰਨਾ ਕੀ ਚਾਹੀਦਾ? ਹੁਣ ਕਈ ਸੱਜਣ ਕਹਿਣਗੇ, "ਹੁਣ ਮਠਿਆਈਆਂ ਗਰਮ ਕਰਕੇ ਖਾਈਏ ਜੀ, ਜੂਸ ਗਰਮ ਕਰਕੇ ਪੀਏ ਜੀ?" ਕਈਆਂ ਦਾ ਇਹ ਵੀ ਸਵਾਲ ਹੋ ਸਕਦਾ, ਚਾਹੇ ਉਹ ਗੁੱਸੇ 'ਚ ਹੋਵੇ, ਚਾਹੇ ਹਾਸੇ 'ਚ ਹੋਵੇ, ਪਰ ਮੈਂ ਸਮਝਦਾ ਉਹਨਾਂ ਨੂੰ ਇਸ ਗੱਲ ਸਵਾਲ ਕਰਨ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਕਿ ਇਹ ਚੀਜ਼ਾਂ ਸਾਡੀ ਸਿਹਤ ਦੇ ਲਈ ਚੰਗੀਆਂ ਤਾਂ ਹੋ ਸਕਦੀਆਂ ਨੇ, ਲੇਕਿਨ ਸਮੇਂ ਸਥਿਤੀ ਦੇ ਮੁਤਾਬਕ ਜਦੋਂ ਅਸੀਂ ਕਿਤੇ ਅੰਦਰੀ ਤੌਰ ਤੇ ਨਿੱਘੇ ਆ, ਸਾਡਾ ਸਰੀਰ ਨਿੱਘਾ ਆ, ਤੁਸੀਂ ਗੱਡੀ 'ਚ ਗਏ, ਸਰੀਰ ਤੁਹਾਡਾ ਨਿੱਘਾ, ਤੁਹਾਡੇ ਸਰੀਰ ਨੂੰ ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ ਤੇ ਤੁਸੀਂ ਉਹਨੂੰ ਲੋੜ ਮੁਤਾਬਕ ਖਾ ਸਕਦੇ ਹੋ, ਪੀ ਸਕਦੇ ਹੋ।
ਕਿੰਨਾ ਚੰਗਾ ਹੋਵੇ ਜੇ ਅਸੀਂ ਸਰਦੀਆਂ ਦੇ ਮੌਸਮ ਦੇ ਵਿੱਚ ਹਰ ਇੱਕ ਚੀਜ਼ ਨੂੰ ਘੱਟੋ ਘੱਟ ਜਿਹਦਾ ਟੈਂਪਰੇਚਰ 15 ਤੋਂ 20, 25 ਡਿਗਰੀ 'ਚ ਹੋਵੇ, ਜੇ ਉਹ ਖਾਧੀ ਜਾਵੇ ਤਾਂ ਸਾਨੂੰ ਹਾਰਟ ਅਟੈਕ ਹੋਣ ਦੀ ਸੰਭਾਵਨਾ ਬਹੁਤ ਘੱਟ ਹੋ ਜਾਵੇਗੀ। ਅਕਸਰ ਤੁਸੀਂ ਵਿਆਹਾਂ 'ਚ ਵੇਖਦੇ ਨਾ, ਕਈ ਵਾਰਾਂ ਟੇਬਲ ਤੇ ਲੋਕ ਬੈਠੇ ਹੁੰਦੇ, ਖਾਣਾ ਖਾ ਰਹੇ ਹੁੰਦੇ ਨੇ, ਕੋਈ ਜੂਸ ਪੀ ਰਿਹਾ ਹੁੰਦਾ, ਕੋਈ ਕੁਝ ਖਾ ਰਿਹਾ ਹੁੰਦਾ, ਤੇ ਅਚਾਨਕ ਕਹਿਣਗੇ ਉਹਨੂੰ ਪਤਾ ਨਹੀਂ ਕੀ ਹੋ ਗਿਆ, ਉਹ ਬੈਠੇ ਬੈਠੇ ਨੂੰ ਮੌਤ ਹੋ ਗਈ। ਉਹ ਹਾਰਟ ਅਟੈਕ ਹੁੰਦਾ ਆ। ਹਾਰਟ ਅਟੈਕ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਸਰਦੀਆਂ ਦੇ ਵਿੱਚ ਠੰਡੀਆਂ ਚੀਜ਼ਾਂ ਖਾਂਦੇ ਆ ਤੇ ਸਾਨੂੰ ਜ਼ਿਆਦਾਤਰ ਹਾਰਟ ਅਟੈਕ ਹੁੰਦਾ। ਸਰਦੀਆਂ ਦੇ ਮੌਸਮ 'ਚ ਵੇਖਿਓ ਤੁਸੀਂ, ਬਹੁਤ ਸਾਰੇ ਲੋਕਾਂ ਨੂੰ ਇਹ ਚੀਜ਼ਾਂ ਦਾ ਫੇਸ ਕਰਨਾ ਪਵੇਗਾ। ਤੁਸੀਂ ਮੇਰਾ ਪਰਿਵਾਰ ਹੋ, ਤੁਸੀਂ ਮੇਰੇ ਆਪਣੇ ਹੋ। ਮੈਂ ਆਸ ਕਰਦਾ ਕਿ ਤੁਸੀਂ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਾ, ਲੋਕਾਂ ਨੂੰ ਵੀ ਜਾਗਰੂਕ ਕਰਨਾ। ਜਿਹੜੇ ਜਿਹੜੇ ਲੋਕਾਂ ਨੂੰ ਕੋਈ ਹਾਰਟ ਦੇ ਨੁਕਸ ਨੇ, ਉਹ ਜ਼ਰੂਰ ਖਿਆਲ ਰੱਖਣ ਕਿ ਉਹ ਬਹੁਤੀਆਂ ਠੰਡੀਆਂ ਚੀਜ਼ਾਂ ਨਾ ਖਾਣ, ਤਲੀਆਂ ਚੀਜ਼ਾਂ ਨਾ ਖਾਣ। ਕਈ ਵਾਰ ਠੰਡੇ ਪਕੌੜੇ ਹੀ ਕਈ ਖਾ ਲੈਂਦੇ ਵੀ ਚੱਲ ਥੋੜੇ ਠੰਡੇ ਹੋ ਗਏ, ਪਏ ਆ ਪਲੇਟ, ਚਲੋ ਖਾ ਲਓ, ਕੋਈ ਗੱਲ ਨਹੀਂ, ਟਿੱਕੀ ਪਈ ਆ ਉਹ ਖਾ ਲਓ, ਜਾਂ ਕੁਝ ਹੋਰ, ਜਾਂ ਕਹਿਣ ਤੋਂ ਭਾਵ ਘਰ ਵਿੱਚ ਵੀ ਹੋ ਸਕਦਾ ਨਾ, ਕੋਈ ਜ਼ਰੂਰੀ ਨਹੀਂ ਕਿ ਬਈ ਵਿਆਹ ਦੇ ਵਿੱਚ ਹੀ ਲੋਕਾਂ ਨੇ ਖਾਣੇ ਹੁੰਦੇ ਨੇ, ਉਹ ਘਰ ਵਿੱਚ ਵੀ ਕਈ ਵਾਰ ਐਵੇਂ ਦਾ ਹੋ ਸਕਦਾ ਆ, ਜਾਂ ਕਿਤੇ ਦੁਕਾਨ ਤੋਂ ਲੈ ਕੇ ਵੀ ਹੋ ਸਕਦਾ। ਇਹੋ ਜਿਹੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਮੌਸਮ ਦੇ ਮੁਤਾਬਕ ਸਾਨੂੰ ਆਪਣੇ ਸਰੀਰ ਨੂੰ ਉਹ ਚੀਜ਼ਾਂ ਖਵਾਉਣੀਆਂ ਚਾਹੀਦੀਆਂ ਨੇ ਜੋ ਸਾਡੀ ਸਿਹਤ ਲਈ ਲਾਭਦਾਇਕ ਹਨ। ਜੇ ਅਸੀਂ ਖਿਆਲ ਰੱਖਾਂਗੇ ਤੇ ਬਚ ਜਾਵਾਂਗੇ, ਜੇ ਅਸੀਂ ਖਿਆਲ ਨਹੀਂ ਰੱਖਾਂਗੇ ਤਾਂ ਫਿਰ ਅਸੀਂ ਇਹਨੂੰ ਬਰਬਾਦ ਕਰਕੇ ਬਹਿ ਜਾਵਾਂਗੇ, ਜੋ ਸਾਡੇ ਲਈ ਬਹੁਤ ਨੁਕਸਾਨਦਾਇਕ ਹੋਏਗਾ। ਮੈਂ ਆਸ ਕਰਦਾ ਸਰਦੀਆਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਚਾਹੇ ਉਹ ਬੱਚੇ ਨੇ, ਚਾਹੇ ਜਵਾਨ ਨੇ, ਚਾਹੇ ਬਜ਼ੁਰਗ ਨੇ, ਇਹਨਾਂ ਗੱਲਾਂ ਦਾ ਖਿਆਲ ਰੱਖਣ, ਠੰਡੀਆਂ ਚੀਜ਼ਾਂ ਤੋਂ ਪਰਹੇਜ਼ ਕਰਨ, ਖਾਸ ਕਰਕੇ ਮਿੱਠੇ ਜ਼ਹਿਰ ਤੋਂ, ਜਿਹਨੂੰ ਕੋਲਡ ਡਰਿੰਕ ਬੋਲਦੇ ਨੇ, ਇਹ ਤਾਂ ਬਿਲਕੁਲੋਂ ਹੀ ਨਾ ਪੀਣ, ਤਾਂ ਕਿ ਉਹਨਾਂ ਦੀ ਸਿਹਤ ਤੰਦਰੁਸਤ ਰਹੇ ਤੇ ਉਹਨਾਂ ਦੀ ਲੰਬੀ ਉਮਰ ਹੋਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।